ਇਸ ਤੋਂ ਬਾਅਦ ਚਮਕੀਲੇ ਦਾ ਸਾਥੀ ਪੁਲਿਸ ਨੂੰ ਉਸਦੇ ਕੇਸ ਦੀ ਇਨਵੈਸਟੀਗੇਸ਼ਨ ਤੇ ਗੌਰ ਕਰਨ ਦੇ ਬਾਰੇ ਕਹਿੰਦਾ ਏ, ਪਰ ਡੀਐਸਪੀ ਉਸ ਨੂੰ ਅੱਗੋਂ ਜਵਾਬ ਦਿੰਦਾ ਹੈ ਕਿ ਕਿਸਨੇ ਕਿਹਾ ਸੀ ਉਸ ਨੂੰ ਅਸ਼ਲੀਲ ਗਾਣੇ ਗਾਉਣ ਲਈ। ਫਿਰ ਕੇਸਰ ਸਿੰਘ ਨਾਮ ਦਾ ਚਮਕੀਲੇ ਦਾ ਪੁਰਾਣਾ ਸਾਥੀ ਸ਼ਰਾਬ ਦੇ ਠੇਕੇ ਤੇ ਬੈਠਾ ਨਸ਼ੇ ਵਿੱਚ ਭਰਪੂਰ ਵਿਖਾਇਆ ਜਾਂਦਾ ਏ। ਉਹ ਕਹਿ ਰਿਹਾ ਹੁੰਦਾ ਹੈ ਕਿ ਚਮਕੀਲਾ ਮੇਰੇ ਨਾਲ ਕਾਰਖਾਨੇ ਦੇ ਵਿੱਚ ਜਰਾਬਾਂ ਦਾ ਕੰਮ ਕਰਿਆ ਕਰਦਾ ਸੀ, ਜੇਕਰ ਮੈਂ ਨਾ ਹੁੰਦਾ ਤਾਂ ਧਨੀ ਰਾਮ ਨੇ ਚਮਕੀਲਾ ਨਹੀਂ ਬਣਨਾ ਸੀ। ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਕੁਝ ਬਣ ਜਾਂਦਾ, ਤਾਂ ਅੱਗੋਂ ਜਵਾਬ ਵਿੱਚ ਕੇਸਰ ਸਿੰਘ ਬੋਲਿਆ, ਮੈਂ ਉਹਦੇ ਵਰਗਾ ਧੋਖੇਬਾਜ਼ ਨਹੀਂ ਸੀ। ਹੁਣ 1977 ਲੁਧਿਆਣਾ ਦੇ ਸੀਨ ਵਿਖਾਏ ਜਾਂਦੇ ਹਨ, ਜਦੋਂ ਜਵਾਨੀ ਵਿੱਚ ਧਨੀ ਰਾਮ ਕੇਸਰ ਸਿੰਘ ਕੋਲੋਂ ਗਾਣਾ ਬਣਾਉਣ ਦੀ ਮਦਦ ਮੰਗਣ ਲਈ ਜਾਂਦਾ ਹੈ। ਧਨੀ ਰਾਮ ਦੱਸਦਾ ਹੈ ਕਿ ਉਹ ਜਰਾਬਾਂ ਬਣਾਉਣ ਦਾ ਕੰਮ ਕਰਦਾ ਹੈ, ਪਰ ਦਿਨ ਰਾਤ ਉਸ ਦੇ ਦਿਮਾਗ ਦੇ ਵਿੱਚ ਸੰਗੀਤ ਚੱਲ ਰਿਹਾ ਹੁੰਦਾ ਹੈ ਤੇ ਸੁਰਿੰਦਰ ਸ਼ਿੰਦਾ ਨੂੰ ਇੱਕ ਵਾਰ ਉਹ ਮਿਲਣਾ ਚਾਹੁੰਦਾ ਏ। ਕੇਸਰ ਸਿੰਘ ਕਹਿੰਦਾ ਹੈ ਕਿ ਤੂੰ ਕੌਣ ਹੈ? ਧਨੀ ਰਾਮ ਬੋਲਿਆ, ਅੱਜ ਤਾਂ ਕੁਝ ਵੀ ਨਹੀਂ, ਪਰ ਹਾਂ ਕੱਲ੍ਹ ਨੂੰ ਜ਼ਰੂਰ ਹੋਵਾਂਗਾ। ਕੇਸਰ ਸਿੰਘ ਧਨੀ ਰਾਮ ਨੂੰ ਅਗਲੇ ਦਿਨ ਆਉਣ ਲਈ ਕਹਿੰਦਾ ਹੈ। ਖੂਹ 'ਤੇ ਬੈਠਾ ਧਨੀ ਰਾਮ ਗਾਣੇ ਕੱਚੀ ਪਿੱਲੀ ਯਾਰਾਂ ਦੀ ਨਾ ਮੂਹਰੇ ਖੜ੍ਹਦੀ ਦੀ ਪ੍ਰੈਕਟਿਸ ਕਰ ਰਿਹਾ ਹੁੰਦਾ ਹੈ। ਕਾਰਖਾਨੇ ਤੋਂ ਬਾਅਦ ਧਨੀ ਰਾਮ ਘਰ ਵਿੱਚ ਆ ਕੇ ਆਪਣੀ ਤੂੰਬੀ ਦੇ ਨਾਲ ਗੁਣਗੁਣਾਉਣ ਲੱਗਦਾ ਹੈ। ਅਗਲੇ ਦਿਨ ਧਨੀ ਰਾਮ ਕੇਸਰ ਸਿੰਘ ਨੂੰ ਮਿਲਣ ਜਾਂਦਾ ਹੈ, ਜਿੱਥੇ ਉਹ ਆਪਣਾ ਗੀਤ ਛੜਾ ਜੇਠ ਸੁਣਾ ਰਿਹਾ ਹੁੰਦਾ ਹੈ। ਹੱਸ ਕੇ ਕੇਸਰ ਸਿੰਘ ਪੁੱਛਦਾ ਹੈ ਕਿ ਤੂੰ ਇਹ ਗੀਤ ਕਿੱਥੋਂ ਲਿਖਿਆ ਹੋਇਆ ਹੈ? ਧਨੀ ਰਾਮ ਬੋਲਿਆ, ਜੀ ਇਹ ਮੇਰਾ ਗੀਤ ਹੈ, ਮੈਂ ਲਿਖਿਆ ਹੈ। ਹੈਰਾਨ ਹੋਇਆ ਕੇਸਰ ਸਿੰਘ ਬੋਲਿਆ, ਤੂੰ? ਉਧਰ ਕੇਸਰ ਸਿੰਘ ਦੱਸਦਾ ਹੈ ਕਿ ਧਨੀ ਰਾਮ ਮੇਰੇ ਲਈ ਚਾਹ ਲਿਆਉਣ ਦਾ ਕੰਮ ਕਰਿਆ ਕਰਦਾ ਸੀ। ਖੂਹ 'ਤੇ ਧਨੀ ਰਾਮ ਮਿਰਜ਼ਾ ਸਾਹਿਬਾ ਗਾ ਕੇ ਵੇਖਦਾ ਹੈ। ਧਨੀ ਹੁਣ ਨਾਈ ਤੋਂ ਵਾਲ ਕਟਵਾ ਕੇ ਸਿੱਧਾ ਰਿਹਰਸਲ ਕਰਨ ਲਈ ਕੇਸਰ ਸਿੰਘ ਕੋਲ ਪੁੱਜਦਾ ਹੈ। ਬਾਕੀ ਅਗਲੇ ਭਾਗ ਦੇ ਵਿੱਚ। ਜੇਕਰ ਤੁਸੀਂ ਇਸ ਵੀਡੀਓ ਦਾ ਪਹਿਲਾ ਭਾਗ ਨਹੀਂ ਦੇਖਿਆ ਤਾਂ ਸਾਡੇ ਚੈਨਲ ਉੱਤੇ ਜ਼ਰੂਰ ਦੇਖੋ ਜੀ, ਅਤੇ ਇਸ ਤਰ੍ਹਾਂ ਦੀ ਹੋਰ ਐਕਸਪਲੇਨੇਸ਼ਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।